ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਚੋਰਾਂ ਨੇ ਕਹਿਰ ਮਚਾਇਆ ਹੋਇਆ ਹੈ। ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਤਸਵੀਰਾਂ ਵੇਖ ਕੇ ਤੁਸੀਂ ਵੀ ਇਸ ਬੰਦੇ ਨੂੰ ਲਾਹਨਤਾਂ ਪਾਓਗੇ, ਕਿਉਂਕਿ ਦੱਸ ਦਈਏ ਕਿ ਗਲੀ ਦੇ ਵਿੱਚ ਮਾਤਾ ਰਾਣੀ ਦੇ ਜਗਰਾਤੇ ਦਾ ਇੱਕ ਝੰਡਾ ਲਗਾਇਆ ਹੋਇਆ ਸੀ, ਉੱਤੇ ਹੀ ਲੋਕਾਂ ਵੱਲੋਂ ਇੱਕ ਗੁੱਲਕ ਵੀ ਰੱਖੀ ਹੋਈ ਸੀ ਜਿਸ ਦੇ ਵਿੱਚ ਨਗਦੀ ਸੀ। ਲੋਕਾਂ ਵੱਲੋਂ ਪੈਸੇ ਚੜਾਏ ਗਏ ਸੀ, ਤਾਂ ਇੱਕ ਚੋਰ ਆਉਂਦਾ ਹੈ ਔਰ ਉਸ ਗੁੱਲਕ ਦੇ ਵਿੱਚੋਂ ਪੈਸੇ ਕੱਢ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚੋਰ ਆਉਂਦਾ ਹੈ। ਪਹਿਲਾਂ ਪੂਰੀ ਦੀ ਪੂਰੀ ਗੋਲਕ ਨੂੰ ਚੱਕ ਕੇ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਪਰ ਗੋਲਕ ਜੋ ਹੈ ਉਹ ਬੰਨੀ ਹੋਈ ਹੁੰਦੀ ਹੈ ਟੇਬਲ ਦੇ ਨਾਲ, ਤਾਂ ਉਸ ਕੋਲੋਂ ਗੋਲਕ ਚੱਕੀ ਨਹੀਂ ਜਾਂਦੀ। ਉਸ ਤੋਂ ਬਾਅਦ ਉਹ ਅੱਗੇ ਜਾਂਦਾ ਹੈ ਔਰ ਇੱਕ ਰੋੜਾ ਚੱਕ ਕੇ ਲਿਆਂਦਾ ਹੈ ਔਰ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੋੜੇ ਦੇ ਨਾਲ ਉਹ ਪਹਿਲਾਂ ਗੋਲਕ ਦਾ ਸ਼ੀਸ਼ਾ ਤੋੜ ਦਿੰਦਾ ਹੈ, ਤੋੜ ਕੇ ਉਸ ਦੇ ਵਿੱਚੋਂ ਨਕਦੀ ਕੱਢ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਮੌਕੇ ਦੀ ਸਾਰੀ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਵੇਖ ਸਕਦੇ ਹੋ ਇਸ ਚੋਰ ਦਾ ਕਾਰਨਾਮਾ, ਕਿਸ ਤਰੀਕੇ ਦੇ ਨਾਲ ਮਾਤਾ ਰਾਣੀ ਦੇ ਜਗਰਾਤੇ ਦੇ ਲਈ ਰੱਖੇ ਹੋਏ ਅੱਗੇ ਪੈਸੇ ਚੱਕ ਕੇ ਗੁੱਲਕ ਦੇ ਵਿੱਚੋਂ ਪੈਸੇ ਕੱਢ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਇਹ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਬੰਦੇ ਦਾ ਪਤਾ ਚੱਲ ਸਕੇ ਜਿਸ ਨੇ ਇਹ ਮਾੜੀ ਕਰਤੂਤ ਕੀਤੀ ਹੈ।
ਵਰਿੰਦਰ ਕੁਮਾਰ ਹੈ ਸਾਡਾ, ਭੱਦਰਕਾਲੀ ਗਲੀ ਨੰਬਰ 4 ਦੇ ਵਿੱਚ ਰਹਿੰਦੇ ਹਾਂ ਅਸੀਂ। 11 ਸਾਲ ਤੋਂ ਇੱਕ ਜਗਰਾਤਾ ਬੰਦ ਪਿਆ, ਪੈਂਡਿੰਗ ਪਿਆ ਸੀ। ਉਹ ਹੁਣ ਨਵੇਂ ਮੁੰਡਿਆਂ ਨੇ, ਯੁਵਾ ਸ਼ਕਤੀ ਨੇ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਹੁਣ ਸਾਨੂੰ ਪਤਾ ਲੱਗਿਆ ਕਿ ਅੱਜ ਗੱਲੇ ਦੇ ਵਿੱਚੋਂ ਇੱਕ ਮੁੰਡਾ ਵੱਟਾ ਮਾਰ ਕੇ, ਸ਼ੀਸ਼ਾ ਤੋੜ ਕੇ ਤੇ ਪੈਸੇ ਕੱਢ ਕੇ ਲੈ ਗਿਆ।
ਕਿੰਨੇ ਵਜੇ ਦੀ ਘਟਨਾ?
ਇਹ ਕੋਈ ਅੱਧੇ ਕੁ ਪੌਣੇ ਘੰਟੇ ਦੀ ਘਟਨਾ ਹੈਗੀ ਹੈ। ਕੋਈ 7, 7:15 ਵਜੇ ਦੀ ਗੱਲ ਹੈਗੀ ਹੈ।
ਤੇ ਗੱਲੇ 'ਚ ਕਿੰਨੇ ਕੁ ਤਕਰੀਬਨ?
ਪਤਾ ਨਹੀਂ ਹੁਣ ਗੱਲੇ ਦੇ ਕਿੰਨੇ, 500 ਲੈ ਗਿਆ, 1000 ਲੈ ਗਿਆ, ਉਹ ਕੋਈ ਪਤਾ ਨਹੀਂ, ਅਣਗਿਣਤੀ ਤਾਂ ਹੈ ਨਹੀਂ ਵਿੱਚ, ਇਸ ਕਰਕੇ ਇਹ ਪੈਸੇ ਲੈ ਗਿਆ।
ਕਿੰਨੇ ਕੁ ਪੈਸੇ ਸੀ ਤੁਹਾਡੇ ਹਿਸਾਬ ਨਾਲ ਗੱਲੇ 'ਚ?
ਹੁਣ ਅੰਦਾਜ਼ਾ ਨਹੀਂ ਹੈ, 1000 ਵੀ ਹੋ ਸਕਦਾ ਹੈ, 1500 ਵੀ ਹੋ ਸਕਦਾ ਹੈ, ਇੰਨੇ ਕੁ ਪੈਸੇ ਅੰਦਾਜ਼ਾ ਲੈ ਗਏ ਉਹ।
ਇਹ ਬੜੀ ਨਿਰਾਸ਼ਾਜਨਕ ਗੱਲ ਹੈ।
police ਕੰਪਲੇਂਟ ਕੀਤੀ ਕੋਈ ਤੁਸੀਂ?
ਨਹੀਂ ਨਹੀਂ, police ਕੰਪਲੇਂਟ ਨਹੀਂ ਅਸੀਂ ਕੀਤੀ ਕੋਈ, ਬਸ।
ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਹਾਂ, ਸੀਸੀਟੀਵੀ ਕੈਮਰੇ ਦੇ ਵਿੱਚ ਮੁੰਡਾ ਆਇਆ ਹੈ, ਉਹਨਾਂ ਦਾ ਚਿਹਰਾ ਵੀ ਨਜ਼ਰ ਆਇਆ ਹੈ, ਪਰ ਅਸੀਂ ਕੋਈ ਹਜੇ ਕਾਰਵਾਈ ਨਹੀਂ ਕੋਈ ਕਰਨੀ ਤੇ ਕਿੰਨੇ ਛੋਟੇ ਜਿਹੇ ਕੰਮ ਪਿੱਛੇ ਕੀ ਕਾਰਵਾਈ ਕਰੇ? ਲੇਕਿਨ ਲੋਕੀ ਮਾਤਾ ਰਾਣੀ ਨੂੰ ਨਹੀਂ ਛੱਡਦੇ ਕਿ ਉਹਨਾਂ ਦਾ ਵੀ ਪੈਸਾ ਖਾ ਜਾਂਦੇ ਆ। ਚਾਈ ਚਾਈ ਮੁੰਡਿਆਂ ਨੇ ਜਗਰਾਤਾ ਕਰਾਇਆ, ਨਵੇਂ ਮੁੰਡੇ ਆਏ, ਉਹਨਾਂ ਨੇ ਜਗਰਾਤਾ ਕਰਾਇਆ, ਬੜੀ ਖੁਸ਼ੀ।
ਨੂੰ ਜਗਰਾਤਾ?
ਹਾਂਜੀ, 22 ਅਪ੍ਰੈਲ ਨੂੰ, ਨਹੀਂ, 22 ਫਰਵਰੀ ਨੂੰ, ਹਾਂ।